ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੱਲ ਚੋਣ ਹੋਣ ਵਾਲੀ ਹੈ ਤੇ ਇਸ ਵਿੱਚ ਕੌਣ ਬਣੇਗਾ ਪ੍ਰਧਾਨ, ਇਸ ਲਈ ਗੱਲਬਾਤ ਕਰਾਂਗੇ Bibi Jagir Kaur ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਕੀ ਲੱਗ ਰਿਹਾ ਕੱਲ ਕਿਸ ਤਰ੍ਹਾਂ ਚੋਣ ਦੇ ਵਿੱਚ ਕੀ ਹੋਏਗਾ?
Drama Complete ਹੋਏਗਾ ਜੀ। ਆਖਰੀ ਐਪੀਸੋਡ ਜਿਹੜਾ ਕੱਲ੍ਹ ਨੂੰ ਚੱਲੇਗਾ। ਜਿਉਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਵੀਹ ਦੋ ਦਸੰਬਰ ਨੂੰ ਵੀਹ ਸੌ ਚੌਵੀ ਨੂੰ, ਉਹ ਦਿਨ ਬ ਦਿਨ ਜਿਹੜਾ ਉਹਦਾ ਘਾਣ ਹੁੰਦਾ ਰਿਹਾ ਲੀਰੋ ਲੀਰ ਕਰਕੇ ਰੱਖ ਦਿੱਤਾ।
ਜੀ ਜੀ,
ਬੜੀ ਰਾਹਤ ਮਿਲੀ ਸੀ ਸਾਰੀ ਕੌਮ ਨੂੰ, ਸਾਰੇ ਪੰਜਾਬੀਆਂ ਨੂੰ ਕਿ ਹੁਕਮਨਾਮਾ ਹੁਣ ਹੋਇਆ, ਹੁਣ ਇਹਨੂੰ ਮੋੜਿਆ ਨਹੀਂ ਜਾ ਸਕਦਾ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸਾਰੇ ਬੂਟਾ ਸਿੰਘ ਜੀ ਵਰਗੇ, ਗਿਆਨੀ ਜੈਲ ਸਿੰਘ ਜੀ ਵਰਗੇ, ਸੁਰਜੀਤ ਸਿੰਘ ਜੀ ਬਰਨਾਲੇ ਵਰਗਿਆਂ ਨੇ ਐ ਹੁਕਮਨਾਮੇ ਨੂੰ ਪੂਰੀ ਪਾਬੰਦੀ ਨਾਲ ਨਿਭਾਇਆ ਤੇ ਲੋਕਾਂ 'ਚ ਇੱਕ ਗੱਲ ਸੀ, ਪਰ ਅੱਜ ਦੀ ਪੀੜ੍ਹੀ ਨੇ ਨਹੀਂ ਸੀ ਦੇਖਿਆ।
ਜੀ,
ਜੋ ਦ੍ਰਿਸ਼ ਅੱਜ ਦੀ ਪੀੜ੍ਹੀ ਨੇ ਉਦੋਂ ਦੇਖਿਆ, ਜੋ ਦੂਜੇ ਧਰਮਾਂ ਦੇ ਲੋਕਾਂ ਨੇ ਦੇਖਿਆ, ਸਨਾਟਾ ਛਾਇਆ ਹੋਇਆ ਸੀ, ਲੋਕਾਂ ਦੇ ਦੰਦ ਮੀਚੇ ਗਏ ਔਰ ਲੋਕਾਂ ਦੀਆਂ ਅੱਖਾਂ ਖੁੱਲ ਗਈਆਂ ਕਿ ਕੌਮ ਦੇ ਕੋਲ ਐਡਾ ਵੱਡਾ ਤਖਤ ਹੈ ਜਿੱਥੇ ਹਰ ਗੱਲ ਦੇ ਫੈਸਲੇ ਹੁੰਦੇ ਹੈ, ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਹੁਕਮ ਦਿੱਤਾ ਜਾਂਦਾ, ਕੋਈ ਕਿੰਤੂ ਨਹੀਂ ਕਰ ਸਕਦਾ, ਨੋ ਅਪੀਲ ਨੋ ਦਲੀਲ, ਇਸ ਤਰ੍ਹਾਂ ਦੀ ਉਹ ਸ਼ਕਤੀ ਹੈ।
ਬਿਲਕੁਲ।
ਤੇ ਤੁਸੀਂ ਇਹ ਦੇਖੋ ਕਿ ਜੇ ਉਹਦੇ ਪਾਬੰਦ ਨਹੀਂ ਰਹਿ ਸਕੇ, ਜੇ ਉਹਨੂੰ ਮੁਨੱਕਰ ਹੋ ਗਏ, ਜੇ ਉਹ ਤੋਂ ਭਗੌੜੇ ਹੋ ਗਏ, ਤੇਰੇ ਮੇਰੇ ਵਰਗੇ ਕੌਣ ਹੈ ਜਿਨ੍ਹਾਂ ਦੇ ਉਹ ਬਚਨ ਪਾਲ ਸਕਦੇ ਹੈ? ਸੋ ਅਸੀਂ ਉਸ ਗੱਲ ਨੂੰ ਲੈ ਕੇ ਤੁਰੇ ਹਾਂ ਵੀ ਜੋ ਉੱਥੋਂ ਹੁਕਮਨਾਮਾ ਹੋਇਆ ਅਸੀਂ ਉਹਦੇ ਅਨੁਸਾਰ ਚੱਲਣਾ ਹੈ, ਭਾਵੇਂ ਸਾਡੇ ਨਾਲ ਕੌਮ ਕਿੰਨੀ ਚੱਲਦੀ ਹੈ, ਕਿੰਨੀ ਨਹੀਂ ਚੱਲਦੀ, ਪੰਜਾਬੀ ਕਿੰਨੇ ਕੁ ਤੁਰਦੇ ਹੈ, ਕਿੰਨੇ ਨਹੀਂ ਤੁਰਦੇ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਝੂਠ ਦੀਆਂ ਨੀਹਾਂ ਤੇ ਨਹੀਂ ਉਸਰਨ ਦੇਣਾ। ਅਸੀਂ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਇਹ ਸਾਡੇ ਬਜ਼ੁਰਗਾਂ ਦੇ ਖੂਨ ਚੋਂ ਬਣੀ ਪਾਰਟੀ ਹੈ। ਬਜ਼ੁਰਗਾਂ ਨੇ ਬਹੁਤ ਵੱਡੇ ਤਸ਼ੱਦਦ ਝੱਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ, ਉਹਦੀ ਸਾਰੀ ਪ੍ਰਕਿਰਿਆ ਨੂੰ ਬਾਹਰ ਲੋਕਾਂ ਤੱਕ ਪ੍ਰਚਾਰਨ ਲਈ ਵਾਰਡ ਬਣ ਕੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕਰਨਾ ਸੀਗਾ ਤੇ ਇੱਕ ਮਹੀਨਾ ਬਾਅਦ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਇਹ ਤਿਆਰ ਕੀਤੀ ਗਈ ਸੀ। ਬੜਾ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਬੜਾ ਲੋਕਾਂ ਲਈ ਕੁਰਬਾਨੀਆਂ ਕੀਤੀਆਂ, ਪਰ ਅੱਜ ਦੇ ਸਾਡੇ ਲੀਡਰ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ। ਲੋਕ ਸਾਡੇ ਤੋਂ ਦੁਖੀ ਹੈ, ਸਾਨੂੰ ਪਿੰਡਾਂ 'ਚ ਨਹੀਂ ਸੀ ਵੜਨ ਦਿੰਦੇ। ਅਸੀਂ ਬੜਾ ਕਿਹਾ, ਪ੍ਰਧਾਨ ਜੀ ਲੋਕ ਸਾਨੂੰ ਨਫ਼ਰਤ ਕਰਨ ਲੱਗ ਪਏ ਹੈ, ਕਿਰਪਾ ਕਰੋ ਆਪਾਂ ਸਾਰੇ ਮਾਫੀ ਮੰਗ ਲਈਏ ਜਾ ਕੇ। ਲੋਕਾਂ ਦੀ ਆਵਾਜ਼ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਤੇ ਵਾਹਿਗੁਰੂ ਸਾਨੂੰ ਕੰਠ ਲਾਏਗਾ ਤੇ ਆਪਣੇ ਆਪ ਹੀ ਪ੍ਰਮਾਤਮਾ ਬਖਸ਼ਿਸ਼ ਕਰੇਗਾ। ਉੱਥੇ ਚਲੇ ਵੀ ਗਏ ਹੈ, ਚਲੋ ਅਸੀਂ ਪਹਿਲਾਂ ਦਰਖਾਸਤ ਲੈ ਕੇ ਗਏ, ਸਾਡੀ ਅਪੀਲ ਸੁਣੀ ਗਈ, ਫਰਿਆਦ ਸੁਣੀ ਗਈ, ਮੌਕਾ ਬਣ ਗਿਆ, ਅਸੀਂ ਵੀ ਸ਼ੁਕਰ ਸਾਹ ਲਿਆ, ਅਸੀਂ ਸ਼ਾਂਤੀ ਮਨ ਨੂੰ ਆਈ ਵੀ ਹੁਣ ਅਸੀਂ ਇਕੱਠੇ ਹੋ ਜਾਵਾਂਗੇ ਸਾਰੇ ਜਾਣੇ ਤੇ ਸਾਡੀ ਪਾਰਟੀ ਮਜ਼ਬੂਤ ਹੋ ਜਾਏਗੀ। ਜਿਹੜੇ ਬਾਹਰ ਗਏ ਸੀ ਜਾਂ ਕੱਢੇ ਗਏ ਸੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਹੁਣ ਭਰਤੀ ਕਰਾਂਗੇ ਸ਼ੁਰੂ।
ਜੀ।
ਸਾਰੇ ਸੁੱਖ ਦਾ ਸਾਹ ਲਿਆ ਸੀਗਾ। ਦੁਨੀਆ ਭਰ 'ਚ ਇੱਕ ਗੱਲ ਚੱਲ ਗਈ ਸੀ, ਵਿਦੇਸ਼ਾਂ 'ਚ ਵੀ ਲੋਕਾਂ ਨੇ ਕਿਹਾ ਵੀ ਹੁਣ ਇੱਕੋ ਦਿਨ ਦੇ ਵਿੱਚ ਜਿਹੜਾ ਗ੍ਰਾਫ ਇੱਥੇ ਸੀਗਾ ਜੀ ਉਹ ਇੱਥੇ ਚਲਾ ਗਿਆ।
ਜੀ ਬਿਲਕੁਲ।
ਦੂਜੇ ਦਿਨ ਜਦੋਂ ਚੌੜੇ ਨੇ, ਚੌੜਾ ਸਾਹਿਬ ਨੇ ਚਲਾਤੀ ਗੋਲੀ, ਉਹ ਦਿਨ ਹੋਰ ਉੱਪਰ ਚਲਾ ਗਿਆ, ਸਿੰਫਤੀ ਗਈ ਲੋਕਾਂ ਦੇ ਮਨ 'ਚ ਵੀ ਕਿਉਂਕਿ ਇਹ ਸੇਵਾ ਕਰ ਰਹੇ ਆ ਤੇ ਇਹ ਨਹੀਂ ਸੀ ਹੋਣਾ ਚਾਹੀਦਾ। ਉਹ ਇਸ ਗੱਲ ਨੂੰ ਵੀ ਨਹੀਂ ਭਾਂਪ ਸਕੇ।
ਭਗੌੜੇ ਹੀ ਹੋ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੇ ਅਸੀਂ ਗੱਲ ਨੂੰ ਮੰਨ ਲਿਆ ਤੇ ਸਾਡਾ ਤੇ ਇਲੈਕਸ਼ਨ ਕਮਿਸ਼ਨ ਨੇ ਮਾਨਤਾ ਖਤਮ ਕਰ ਦੇਣੀ।
ਜੀ।
ਮੈਂ ਕਹਿੰਦੀ ਭਾਵੇਂ ਦੁਨੀਆ ਦੀ ਸਾਰੀਆਂ ਸਾਡੀਆਂ ਮਾਨਤਾ ਖਤਮ ਹੋ ਜਾਣ, ਪਰ ਸਾਡੇ ਤਖਤ ਤੋਂ ਮਾਨਤਾ ਨਹੀਂ ਖਤਮ ਹੋਣੀ ਚਾਹੀਦੀ। ਉਹਦੀ ਸਿਧਾਂਤ ਦੀ, ਉਹਦੀ ਮਰਿਆਦਾ ਦੀ, ਉਹਦੀ ਸਰਬਉੱਚਤਾ ਦੀ, ਉਹਦੀ ਪ੍ਰਭੂਸੱਤਾ ਨੂੰ ਠੇਸ ਨਹੀਂ ਹੋਣੀ ਚਾਹੀਦੀ। ਸਿੱਖ ਦਾ ਇਹ ਫਰਜ਼ ਹੈ।
ਜੀ।
ਤੇ ਦੁਨੀਆ 'ਚ ਬੈਠੇ ਸਿੱਖ ਅੱਜ ਅਰਦਾਸਾਂ ਕਰਦੇ ਹੈ ਕਿ ਹੇ ਸੱਚੇ ਪਾਤਸ਼ਾਹ, ਇਸ ਤਖਤ ਦੀ ਲਾਜ ਰੱਖੋ, ਨਾ ਤੁਸੀਂ ਇਸ ਤਖਤ ਦਾ ਅਪਮਾਨ ਕਰੋ।
ਜੀ।
ਪਰ ਉਹਨਾਂ ਨੂੰ ਨਹੀਂ ਸਮਝ ਆ ਰਹੀ। ਦੋ ਚਾਰ ਲੀਡਰ ਜਿਹੜੇ ਬੋਲ ਬੋਲ ਕੇ ਬੋਲ ਬੋਲ ਕੇ ਜਿੰਨੀਆਂ ਸੀਗਾ ਦੂਰੀਆਂ ਬਣੀਆਂ ਸੀ, ਉਹਨਾਂ ਨੂੰ ਹੋਰ ਦੂਰ ਕਰ ਦਿੱਤਾ ਤੇ ਤਖਤ ਦੇ ਉਸ ਹੁਕਮਨਾਮੇ ਨੂੰ ਲੀਰੋ ਲੀਰ ਕਰਕੇ ਰੱਖ ਦਿੱਤਾ। ਪਰ ਨਹੀਂ, ਅਜੇ ਕੌਮ ਜਿਉਂਦੀ ਹੈ, ਅਸੀਂ ਉਹਦੇ ਪਹਿਰੇਦਾਰ ਬੈਠੇ ਹਾਂ, ਪਿੰਡਾਂ ਪਿੰਡਾਂ 'ਚ ਜਾ ਰਹੇ ਹਾਂ, ਹਰ ਜ਼ਿਲ੍ਹੇ 'ਚ ਜਾ ਰਹੇ ਹਾਂ, ਹਲਕਿਆਂ 'ਚ ਜਾ ਰਹੇ ਹਾਂ।
ਜੀ।
ਲੋਕ ਖੁਸ਼ੀ-ਖੁਸ਼ੀ ਕਾਪੀਆਂ ਲੈ ਕੇ ਮੱਥਾ ਟੇਕਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਾਪੀ ਆਈ।
ਜੀ।
ਭਾਵੇਂ ਦੇਖੋ ਛਪਾਈਆਂ ਅਸੀਂ ਨੇ, ਜਿੱਥੋਂ ਉਹਨਾਂ ਨੇ ਛਪਾਈਆਂ ਸੀ ਉੱਥੋਂ ਛਪਾਈਆਂ, ਪਰ ਕਮ ਸੇ ਕਮ ਉਹਨਾਂ ਦੇ ਮਨ 'ਚ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਹੋ ਕੇ ਆਏ ਹੈ।
ਜੀ। ਹੂੰ। ਜੀ।
ਜਿਹੜਾ ਹੁਕਮਨਾਮੇ ਉਹਨਾਂ ਨੇ ਉੱਥੇ ਦਿੱਤੇ ਸੀ ਵੀ ਇਹ ਮੈਂਬਰ ਜਿਹੜੇ ਆ ਕਮੇਟੀ ਬਣ ਕੇ ਭਰਤੀ ਕਰਨਗੇ, ਇਹਨਾਂ ਨੂੰ ਕੀ ਤਕਲੀਫ ਸੀ? ਉਹ ਅਕਾਲੀ ਦਲ ਦੇ ਸੀ, ਕਿਹੜੇ ਭਾਜਪਾ ਚੋਂ ਆਏ ਸੀ, ਆਮ ਆਦਮੀ ਪਾਰਟੀ ਚੋਂ ਆਏ ਸੀ ਜਾਂ ਕਾਂਗਰਸ ਵਿੱਚੋਂ ਆਏ ਸੀ?
ਜੀ।
ਹੈ ਤੇ ਅਕਾਲੀ ਦਲ ਦੇ ਸੀ, ਤੁਹਾਡੇ ਹੀ ਸੀ।
ਜੀ।
ਫਿਰ ਤੁਸੀਂ ਲੀਡਰ ਬਣਾਏ, ਤੁਸੀਂ ਐਮਐਲਏ ਬਣਾਏ, ਤੁਸੀਂ ਐਮਪੀ ਬਣਾਏ, ਤੁਸੀਂ ਸਾਰਿਆਂ ਨੂੰ ਤੁਸੀਂ ਮੌਕਾ ਦਿੱਤਾ ਸੀਗਾ, ਤੇ ਅੱਜ ਕੀ ਤਕਲੀਫ ਹੋ ਗਈ?
ਜੀ। ਜੀ।
ਹੁਣ ਜੇ ਤੁਸੀਂ ਇੰਨੀ ਦੁਬਿਧਾ ਰੱਖਣੀ ਹੈ, ਇੰਨੀ ਕੁੜੱਤਣ ਰੱਖਣੀ ਹੈ, ਤੇ ਕੌਮ ਇਕੱਠੀ ਕਿੱਦਾਂ ਹੋਵੇਗੀ? ਸੋ ਮੈਂ ਅਸੀਂ ਵੈਸੇ ਬਹੁਤ ਨਮੋਸ਼ੀ ਵਿੱਚ ਨਮੋਸ਼ੀ ਮਹਿਸੂਸ ਕਰਦੇ ਹਾਂ ਕਿ ਅੱਜ ਦੇ ਸਿੱਖਾਂ ਵਿੱਚ ਕਿੱਦਾਂ ਹੀ ਸੋਚ ਆਈ ਜਾਂਦੀ ਹੈ ਇਹਨਾਂ ਲੋਕਾਂ 'ਚ, ਜਿਹਨੂੰ ਲੋਕੀ ਮਾਣ ਨਾਲ ਲੀਡਰ ਬਣਾਉਂਦੇ ਹੈ। ਤੇ ਜੇ ਇੱਦਾਂ ਦੇ ਸਿੱਖ ਲੀਡਰ ਹੋਣਗੇ ਤੇ ਮੈਨੂੰ ਲੱਗਦਾ ਕੌਮ ਜਿਹੜੀ ਹੈ ਬੜੀਆਂ ਆਸਾਂ ਲੈ ਕੇ ਬੈਠੀ ਸੀ, ਅੱਜ ਉਹਨਾਂ ਦੇ ਮਨਾਂ ਨੂੰ ਦੁੱਖ ਲੱਗ ਰਿਹਾ, ਉਹ ਬੜੇ ਪੀੜਤ ਨੇ।
ਜੀ।
ਤੇ ਵਾਹਿਗੁਰੂ ਕਰੇਗਾ ਕਿ ਜਿਹੜੀ ਅੱਜ ਸਾਰੀ ਕੌਮ ਇਕੱਠੀ ਹੋ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਧੁਰੇ ਥੱਲੇ, ਉਹ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ।
ਜੀ। ਕੀ ਲੱਗਦਾ ਕਿ ਕੱਲ ਭਰਤੀ ਪ੍ਰਕਿਰਿਆ ਵੀ ਜਿਹੜੀ ਹੋਈ,
ਕੱਲ੍ਹ ਜੀ ਉਹਨਾਂ ਨੇ ਜਿਹੜੀ ਕੀਤੀ, ਕੋਈ ਭਰਤੀ ਨਹੀਂ ਹੋਈ। ਪਹਿਲਾਂ ਤਾਂ ਇੱਕ ਗੱਲ ਦੀ ਗੱਲ, ਬਿਲਕੁਲ ਬੋਗਸ ਭਰਤੀ ਹੈ ਜੀ, ਕੀਤੀ ਕੋਈ ਨਹੀਂ, ਕਾਪੀਆਂ ਦਿੱਤੀਆਂ ਨੇ, ਆਈਆਂ ਨਹੀਂ ਵਾਪਸ।
ਮੈਂ ਇਹੀ ਭਰਤੀ ਪ੍ਰਕਿਰਿਆ ਤੇ ਸਵਾਲ ਉੱਠ ਗਏ ਨੇ। ਜੀ। ਜੀ।
ਮੇਰੇ ਇਲਾਕੇ 'ਚ ਦੋ ਤਿੰਨ ਬੰਦੇ ਮੈਨੂੰ ਮਿਲੇ, ਉਹਨਾਂ ਕਹਿੰਦੇ ਜੀ ਮੈਨੂੰ ਪੰਜ ਕਾਪੀਆਂ ਕੋਈ ਫੜਾ ਗਿਆ ਸੀਗਾ, ਮੇਰੇ ਅੰਦਰ ਪਈਆਂ ਹੋਈਆਂ, ਲੈ ਜਾਓ ਤੁਸੀਂ ਲਿਜਾਣੀਆਂ ਤੇ ਸਾਨੂੰ ਤਖਤ ਦੀਆਂ ਦੇ ਕੇ ਜਾਓ, ਅਕਾਲ ਤਖਤ ਸਾਹਿਬ ਵਾਲੀਆਂ ਦੇ ਕੇ ਜਾਓ।
ਜੀ। ਜੀ। ਹੂੰ।
ਦੂਜੇ ਘਰ ਗਈ, ਉਹਨਾਂ ਨੇ ਵੀ ਇਹੀ ਕਿਹਾ। ਇੱਕ ਇੱਥੇ ਸਰਦਾਰ ਸਰਕਲ ਪ੍ਰਧਾਨ ਸੀ ਸਾਡੇ, ਮੈਂ ਉਹਨਾਂ ਕੋਲ ਗਈ, ਕਹਿੰਦੇ ਬੀਬੀ ਜੀ ਮੈਨੂੰ ਟੈਲੀਫੋਨ ਆਇਆ ਸੀ, ਕਾਪੀਆਂ ਤੇ ਨਹੀਂ ਮੈਂ ਕੱਟੀਆਂ, ਨਾ ਮੈਂ ਮੈਂਬਰਸ਼ਿਪ ਲਈ ਹੈ, ਮੈਨੂੰ ਆਇਆ ਸੀ ਤੈਨੂੰ ਡੈਲੀਗੇਟ ਬਣਾ ਦਈਏ।
ਜੀ।
ਮੈਂ ਕਿਹਾ ਮੈਂ ਮੈਂਬਰਸ਼ਿਪ ਨਹੀਂ ਲਈ, ਡੈਲੀਗੇਟ ਬਣ ਜਾਓ।
ਜੀ। ਜੀ।
ਅੱਜ ਮੈਨੂੰ ਪਤਾ ਲੱਗਾ ਕਿ ਇੱਕ ਬੀਬੀ ਹੈ ਜੀ ਜ਼ਿਲ੍ਹੇ ਗੁਰਦਾਸਪੁਰ 'ਚ, ਉਹਨੂੰ ਕਹਿੰਦੇ ਕਾਪੀਆਂ ਤੂੰ ਕੱਟੀਆਂ ਨਹੀਂ ਕਾਪੀਆਂ, ਉਹ ਕਹਿੰਦੀ ਮੈਂ ਨਹੀਂ ਕੱਟਣੀਆਂ, ਲੋਕੀ ਨਹੀਂ ਲੈਂਦੇ।
ਜੀ।
ਹੁਣ ਉਹਨੂੰ ਕਹਿੰਦੇ ਤੇਰੇ ਇਸ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾ ਤੇ ਤੈਨੂੰ ਸੈਂਟਰ ਉਹਦੇ 'ਚ ਸਟੇਟ ਦਾ ਡੈਲੀਗੇਟ ਬਣਾ ਦਿੰਦੇ,
ਮਤਲਬ ਪੈਸੇ ਲੈ ਕੇ।
ਬਸ।
ਫਿਰ ਕੱਲ ਕੀ ਹੋਏਗਾ? ਸਿੱਖ ਕੌਮ
ਨਹੀਂ, ਕੱਲ ਝੂਠ ਦੀ ਨੀਂਹ ਦੇ ਉੱਤੇ ਝੂਠੀ ਪਾਰਟੀ ਉਸਾਰਨਗੇ, ਜਿਹੜਾ ਕਿ ਇਕੱਲੀ ਤੇ ਇਕੱਲੀ ਬਾਦਲ ਧੜਾ ਹੋਏਗਾ।
ਅਕਾਲ ਤਖਤ ਸਾਹਿਬ ਦਾ ਭਗੌੜਾ ਧੜਾ ਹੋਏਗਾ। ਸ਼੍ਰੋਮਣੀ ਅਕਾਲੀ ਦਲ ਛੇ ਮਹੀਨੇ 'ਚ ਪੂਰਾ Complete ਹੋ ਕੇ ਪੂਰੀ ਪ੍ਰੋਸੀਜਰ ਨਾਲ ਜੋ ਉੱਥੇ ਹੁਕਮ ਸੀ ਉਸ ਤਰੀਕੇ ਨਾਲ ਬਣੇਗਾ।
ਬਣੇਗਾ,
ਬਣੇਗਾ, ਜ਼ਰੂਰ ਬਣੇਗਾ ਜੀ।
ਕੀ ਲੋਕ ਨਾਲ ਹੈ ਪੰਜਾਬ ਦੇ ਸਿੱਖ ਨਾਲ ਹੈ, ਕੌਮ ਨਾਲ?
ਲੋਕ ਤੇ ਸ਼ੁਕਰ ਕਰਦੇ ਆ ਜੀ। ਲੋਕ ਤੇ ਮੈਂ ਕਿਹਾ ਸਾਨੂੰ ਸਗੋਂ ਸੁਚੇਤ ਕਰਦੇ ਆ, ਸਾਨੂੰ ਸਗੋਂ ਇਹ ਗੱਲਾਂ ਕਹਿ ਕੇ ਪੱਕਿਆਂ ਕਰਦੇ ਆ ਵੀ ਕਿਤੇ ਅੱਗੇ ਵੀ ਚੱਲ ਜਾਂਦੇ ਹੁੰਦੇ ਲੀਡਰ ਤੇ ਤੁਸੀਂ ਚਲੇ ਨਾ ਜਾਇਓ ਜਾਂ ਉਹਨਾਂ ਨੂੰ ਨਾ ਵਿੱਚ ਲੈ ਲਿਓ ਮੁੜ ਕੇ ਜਿਨ੍ਹਾਂ ਨੇ ਧੋਖਾ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਜਿਹੜੇ ਉੱਥੇ ਭਗੌੜੇ ਹੋਏ ਆ। ਮੈਂ ਹੈਰਾਨ ਹਾਂ ਜੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਭਗੌੜਾ ਹੋ ਗਿਆ, ਉਹੀ ਹੁਕਮਨਾਮੇ ਤੋਂ ਬਾਹਰ ਹੋ ਗਿਆ, ਅਸਤੀਫਾ ਦੇ ਕੇ ਚਲ ਗਿਆ, Drama ਕਰਕੇ ਫਿਰ ਮਹੀਨੇ ਬਾਅਦ ਆ ਗਿਆ।
ਕੱਲ ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਪ੍ਰਧਾਨ ਤਾਂ ਚੁਣਿਆ ਜਾਣਾ, ਫਿਰ ਛੇ ਮਹੀਨੇ
ਉਹ ਤੇ ਪਹਿਲਾਂ ਹੀ ਚੁਣੇ ਆ ਜੀ ਉਹਨਾਂ ਨੇ। ਉਹ ਤੇ ਅਸਤੀਫਾ ਦਿੱਤਾ ਕਦੋਂ ਸੀ? ਉਹ ਤੇ ਕਹਿੰਦੇ ਸੀ ਅਸੀਂ ਹੁਕਮਨਾਮਾ ਮੰਨ ਕੇ ਥੋੜ੍ਹਾ ਅਸਤੀਫਾ ਦਿੱਤਾ।
ਮਤਲਬ ਫਿਰ ਸੁਖਬੀਰ ਸਿੰਘ ਬਾਦਲ ਫਿਰ ਬਣਨਗੇ ਪ੍ਰਧਾਨ।
ਅਸੀਂ ਤੇ ਅਸੀਂ ਹੁਕਮਨਾਮਾ ਮੰਨ ਕੇ ਨਹੀਂ ਸੀ ਅਸਤੀਫਾ ਦਿੱਤਾ। ਉਹ ਕਹਿੰਦੇ ਸਾਡੀ ਟਰਮ ਪੂਰੀ ਹੋ ਗਈ ਸੀ ਤਾਂ ਅਸਤੀਫਾ ਦਿੱਤਾ ਸੀ ਉਦੋਂ ਵੀ ਹੁਣ ਟਰਮ ਪੂਰੀ ਹੋ ਗਈ ਹੈ।
ਅੱਛਾ
ਸੁਖਬੀਰ ਸਿੰਘ ਬਾਦਲ ਮੰਨ ਨਹੀਂ ਜੀ, ਔਰ ਦੂਜੇ ਨੂੰ ਬੰਨ ਦਿੰਦਾ ਜੀ। ਉਹ ਨਹੀਂ, ਉਹ ਉਹ ਇੱਕੋ ਗੱਲ ਕਹਿੰਦਾ, ਤਾਮ ਚਾਮ ਮੇਰੇ ਕੋਲ ਪੂਰਾ, ਪ੍ਰਧਾਨਗੀ ਦੀ ਮੇਰੇ ਕੋਲ ਝੰਡੀ ਹੈ ਤੇ ਮੇਰੇ ਕੋਲ ਜ਼ੈਡ ਸਿਕਿਉਰਿਟੀ ਹੈ, ਲੋਕ ਸਲੂਟ ਮਾਰਦੇ ਹੈ। ਇੱਕੋ ਗੱਲ ਤੇ ਖੁਸ਼ ਹੋ ਜਾਂਦਾ, ਲੋਕੀ ਮੇਰੇ ਨਾਲ ਸੈਲਫੀਆਂ ਲੈਂਦੇ ਆ, ਫੋਟੋ ਖਿਚਾਉਂਦੇ ਆ ਜੀ। ਪਤਾ ਨਹੀਂ ਹੋਏ ਵਾਹਿਗੁਰੂ ਕਰੇਗਾ, ਮੈਨੂੰ ਤਾਂ ਲੱਗਦਾ ਇਹ ਤੋਂ ਫੋਟੋ ਵੀ ਸ਼ਾਇਦ ਬੰਦ ਹੋ ਜਾਣਗੀਆਂ, ਕਿਉਂਕਿ ਇੰਨੇ ਨਹੀਂ ਲੋਕੀ ਪਾਗਲ ਜਿੰਨੇ ਸਮਝਦੇ ਆ।
ਜੀ ਬਿਲਕੁਲ
ਉਹ ਤੇ ਚਮਚੇ ਦੇ ਨਾਲ ਰਹਿਣਗੇ ਜਿਨ੍ਹਾਂ ਨੇ ਸਿਰਫ ਅਹੁਦੇ ਲੈਣੇ ਹੁੰਦੇ ਆ ਜੀ।
ਜੀ ਜੀ
ਬਾਕੀ ਦੁਨੀਆ ਜਿਹੜੀ ਹੈ ਇਸ ਵੇਲੇ ਬਹੁਤ ਫੈਡ ਅਪ ਹੈ ਜੀ, ਨਫ਼ਰਤ ਕਰ ਰਹੀ ਹੈ ਨਾਮਾਂ ਨੂੰ ਵੀ।
ਜੀ। ਤੇ ਫਿਰ ਤਖਤ ਦੀ ਜਿਹੜੀ ਮਰਿਆਦਾ ਉਹਨੂੰ ਕਿਸ ਤਰ੍ਹਾਂ ਬਹਾਲ ਕੀਤਾ ਜਾਏ?
ਕੋਈ ਨਹੀਂ, ਤਖਤ ਦੀ ਬੈਠੀ ਕੌਮ ਜਿਉਂਦੀ ਹੈ ਜੀ। ਤਖਤ ਦੀ ਮਰਿਆਦਾ ਇਹਨਾਂ ਤੇ ਥੋੜ੍ਹਾ ਪਈ ਹੈ।
ਜੀ
ਜਿਹਨਾਂ ਨੂੰ ਪਤਾ ਹੀ ਨਹੀਂ ਤਖਤ ਦੀ ਮਹਾਨਤਾ ਕੀ ਹੈ, ਇਹਨਾਂ ਨੂੰ ਪਤਾ ਹੀ ਨਹੀਂ ਕਿ ਤਖਤ ਜਿਹਨੇ ਉਸਾਰਿਆ ਸੀ ਉਹਨੇ ਜ਼ੁਲਮ ਦਾ ਨਾਸ ਕਰਨ ਵਾਸਤੇ ਗੁਰੂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਉਸਾਰਿਆ ਸੀ।
ਜੀ ਜੀ
ਤਿੰਨ ਮਹਾਨ ਰੂਹਾਨੀਅਤ ਦੀਆਂ ਸ਼ਕਤੀਆਂ ਦੇ ਹੱਥ ਲੱਗੇ, ਸਿਰਫ ਚੌਥੇ ਦਾ ਹੱਥ ਨਹੀਂ ਲੱਗਾ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ।
ਜੀ
ਤੇ ਕੋਈ ਰਾਜਗੀਰ ਵੀ ਬਾਹਰੋਂ ਨਹੀਂ ਸੀ ਲਾਇਆ, ਕੋਈ ਮਿੱਟੀ ਨਹੀਂ ਸੀ ਬਾਹਰੋਂ ਲਿਆ ਕੇ ਪਾਈ। ਜਿਹੜੀ ਮਿੱਟੀ ਸ਼੍ਰੀ ਦਰਬਾਰ ਸਾਹਿਬ ਦੀ ਖੁਦਾਈ ਕੀਤੀ ਸੀ ਉਹ ਮਿੱਟੀ ਸੀ ਉੱਥੇ ਵਿੱਚ ਉਹ ਪਾਈ ਹੈ।
ਜੀ
ਚੌਥਾ ਹੱਥ ਨਹੀਂ ਸੀ ਲੱਗਣ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਕਿਉਂਕਿ ਉਹਨਾਂ ਨੇ ਜ਼ੁਲਮ ਦਾ ਨਾਸ਼ ਕਰਨਾ ਸੀ। ਕਹਿੰਦੇ ਮੈਨੂੰ ਸ਼ਸਤਰ ਦਿਓ, ਘੋੜੇ ਦਿਓ, ਜਵਾਨੀ ਦਿਓ ਤੇ ਮੈਂ ਇਹਦੇ ਵਿੱਚੋਂ ਤਾਕਤ ਬਣ ਕੇ ਜ਼ੁਲਮ ਦਾ ਨਾਸ਼ ਕਰਾਂਗਾ। ਤੇ ਚਾਰ ਜੰਗਾਂ ਮੇਰੇ ਪਾਤਸ਼ਾਹ ਨੇ ਲੜੀਆਂ, ਪਤਾ ਹੀ ਨਹੀਂ ਕੋਈ। ਇਸ ਪੰਥ ਦੀ ਖਾਤਰ ਤੇ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਦਾਨ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਨੇ ਸੰਸਕ੍ਰਿਤੀ ਨੂੰ ਬਚਾਉਣ ਵਾਸਤੇ, ਇਹਨਾਂ ਸਾਰੀਆਂ ਮਰਿਆਦਾ ਨੂੰ ਬਚਾਉਣ ਲਈ ਉਹਨਾਂ ਨੇ ਆਪਣੇ ਸ਼ਹਾਦਤ ਦੇ ਦਿੱਤੀ।
ਜੀ
ਇਹਨੂੰ ਪਤਾ ਹੀ ਨਹੀਂ ਕੋਈ। ਇਹ ਉਹ ਗੁਰੂ ਸਾਹਿਬ ਜੀ ਦਾ ਜਿਸ ਤਰ੍ਹਾਂ ਹੁਕਮ ਸੀ ਨਾ ਵੀ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਇਹੀ ਸਾਡੇ ਬਜ਼ੁਰਗਾਂ ਨੇ ਲੈ ਕੇ ਤੁਰੇ ਸੀ ਕਿ ਪੰਥ ਤਗੜਾ ਰਹਿਣਾ ਚਾਹੀਦਾ, ਅਸੀਂ ਭਾਵੇਂ ਖਤਮ ਹੋ ਜਾਈਏ।
ਜੀ ਜੀ ਜੀ। ਪਰ ਇੱਥੇ ਤਾਂ ਪਰਿਵਾਰ ਨੂੰ ਕਿ
ਇੱਥੇ ਇੱਥੇ ਕਹਿੰਦੇ ਪੰਥ ਭਾਵੇਂ ਖੂਹ 'ਚ ਪੈ ਜੇ ਪਰ ਅਸੀਂ ਜਿਉਂਦੇ ਰਹਿਣਾ ਚਾਹੀਦਾ।
ਜੋ ਬਹੁਤ ਮਿਹਰਬਾਨੀ ਤੁਸੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਿਹਰਬਾਨੀ ਜੀ, ਮਿਹਰਬਾਨੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਸੁਣਿਆ ਕਿ Bibi Jagir Kaur ਜੀ ਨੇ ਦੱਸਿਆ ਕਿ ਜਿਹੜਾ ਕੱਲ Drama ਪੂਰਾ ਹੋਏਗਾ, ਪਰ ਸਿੱਖ ਕੌਮ ਤਿਆਰ ਰਹੇ, ਅਸੀਂ ਛੇ ਮਹੀਨਿਆਂ 'ਚ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਲਿਆਵਾਂਗੇ ਤੇ ਸਿੱਖ ਧਰਮ ਨੂੰ ਦਿਖਾਵਾਂਗੇ ਕਿ ਕਿਵੇਂ ਤਖਤ ਦੀ ਮਰਿਆਦਾ ਸੰਭਾਲੀ ਜਾਂਦੀ ਹੈ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।